ਇਹ ਜਿਹੜੀ ਸਾਡੀ ਸਪੈਸ਼ਲ ਨਾਕਾਬੰਦੀ ਕੀਤੀ ਹੈ ਸਾਡੇ ਸੀਨੀਅਰ ਅਫਸਰਾਂ ਦੀ ਹਦਾਇਤਾਂ ਮੁਤਾਬਕ ਅਤੇ ਜਿਹੜੇ ਕਈ ਮਾੜੇ ਅਨਸਰ ਆ, ਉਹਨਾਂ ਤੇ ਨੱਥ ਪਾਉਣ ਦੀ ਖਾਤਰ ਜਿਹੜੇ ਇਹਨਾਂ ਦੇ ਨਾਲ ਨਾਲ ਇਹ ਵੀ ਵੇਖੀ ਜਾਣਗੇ ਜਿਹੜੇ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰਦੇ ਆ, ਉਹਨਾਂ ਦੇ ਸੰਬੰਧ ਵਿੱਚ ਵੀ ਹੈ। ਤੇ ਬਸ ਇਸ ਤੋਂ ਬਾਅਦ ਕੀ ਹੋਰ ਤੁਹਾਨੂੰ ਦੱਸੀਏ?
ਸਰ, ਇਹ ਕੋਈ ਨਸ਼ੇ ਦੇ ਰਿਲੇਟਿੰਗ ਵੀ ਕੋਈ ਇੱਥੇ ਖਬਰਾਂ ਮਿਲਦੀਆਂ ਤਾਂ ਨਾਕਾਬੰਦੀ?
ਹਾਂ, ਇਹ ਵੀ ਹੈ ਜੀ, ਸਾਨੂੰ ਮਿਲਦਾ ਰਹਿੰਦਾ ਕਿਤੇ ਨਾ ਕਿਤੇ ਕੋਈ ਬੰਦਾ, ਜੇ ਕੋਈ ਉਹੋ ਜਿਹਾ ਸਾਨੂੰ ਸਮਝ ਚ ਆਉਂਦੀ ਹੈ ਜਾਂ ਸਾਡੇ ਧਿਆਨ ਚ ਆਉਂਦਾ ਹੈ, ਉਹਦੇ ਬਰਾਬਰ ਵੀ ਜਿਹੜੀ ਬਣਦੀ ਕਾਰਵਾਈ ਕੀਤੀ ਜਾਊਗੀ। ਇਹ ਜਿਹੜੀ ਸਾਡੀ ਸਪੈਸ਼ਲ ਨਾਕਾਬੰਦੀ ਕੀਤੀ ਹੈ ਸਾਡੇ ਸੀਨੀਅਰ ਅਫਸਰਾਂ ਦੀ ਹਦਾਇਤਾਂ ਮੁਤਾਬਕ ਅਤੇ ਜਿਹੜੇ ਕਈ ਮਾੜੇ ਅਨਸਰ ਆ, ਉਹਨਾਂ ਤੇ ਨੱਥ ਪਾਉਣ ਦੀ ਖਾਤਰ ਜਿਹੜੇ ਇਹਨਾਂ ਦੇ ਨਾਲ ਨਾਲ ਇਹ ਵੀ ਵੇਖੀ ਜਾਣਗੇ ਜਿਹੜੇ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰਦੇ ਆ, ਉਹਨਾਂ ਦੇ ਸੰਬੰਧ ਵਿੱਚ ਵੀ ਹੈ। ਤੇ ਬਸ ਇਸ ਤੋਂ ਬਾਅਦ ਕੀ ਹੋਰ ਤੁਹਾਨੂੰ ਦੱਸੀਏ?
ਸਰ, ਇਹ ਕੋਈ ਨਸ਼ੇ ਦੇ ਰਿਲੇਟਿੰਗ ਵੀ ਕੋਈ ਇੱਥੇ ਖਬਰਾਂ ਮਿਲਦੀਆਂ ਤਾਂ ਨਾਕਾਬੰਦੀ?
ਹਾਂ, ਇਹ ਵੀ ਹੈ ਜੀ, ਸਾਨੂੰ ਮਿਲਦਾ ਰਹਿੰਦਾ ਕਿਤੇ ਨਾ ਕਿਤੇ ਕੋਈ ਬੰਦਾ, ਜੇ ਕੋਈ ਉਹੋ ਜਿਹਾ ਸਾਨੂੰ ਸਮਝ ਚ ਆਉਂਦੀ ਹੈ ਜਾਂ ਸਾਡੇ ਧਿਆਨ ਚ ਆਉਂਦਾ ਹੈ, ਉਹਦੇ ਬਰਾਬਰ ਵੀ ਜਿਹੜੀ ਬਣਦੀ ਕਾਰਵਾਈ ਕੀਤੀ ਜਾਊਗੀ। ਇਹ ਜਿਹੜੀ ਸਾਡੀ ਸਪੈਸ਼ਲ ਨਾਕਾਬੰਦੀ ਕੀਤੀ ਹੈ ਸਾਡੇ ਸੀਨੀਅਰ ਅਫਸਰਾਂ ਦੀ ਹਦਾਇਤਾਂ ਮੁਤਾਬਕ ਅਤੇ ਜਿਹੜੇ ਕਈ ਮਾੜੇ ਅਨਸਰ ਆ, ਉਹਨਾਂ ਤੇ ਨੱਥ ਪਾਉਣ ਦੀ ਖਾਤਰ ਜਿਹੜੇ ਇਹਨਾਂ ਦੇ ਨਾਲ ਨਾਲ ਇਹ ਵੀ ਵੇਖੀ ਜਾਣਗੇ ਜਿਹੜੇ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰਦੇ ਆ, ਉਹਨਾਂ ਦੇ ਸੰਬੰਧ ਵਿੱਚ ਵੀ ਹੈ। ਤੇ ਬਸ ਇਸ ਤੋਂ ਬਾਅਦ ਕੀ ਹੋਰ ਤੁਹਾਨੂੰ ਦੱਸੀਏ?
ਸਰ, ਇਹ ਕੋਈ ਨਸ਼ੇ ਦੇ ਰਿਲੇਟਿੰਗ ਵੀ ਕੋਈ ਇੱਥੇ ਖਬਰਾਂ ਮਿਲਦੀਆਂ ਤਾਂ ਨਾਕਾਬੰਦੀ?
ਹਾਂ, ਇਹ ਵੀ ਹੈ ਜੀ, ਸਾਨੂੰ ਮਿਲਦਾ ਰਹਿੰਦਾ ਕਿਤੇ ਨਾ ਕਿਤੇ ਕੋਈ ਬੰਦਾ, ਜੇ ਕੋਈ ਉਹੋ ਜਿਹਾ ਸਾਨੂੰ ਸਮਝ ਚ ਆਉਂਦੀ ਹੈ ਜਾਂ ਸਾਡੇ ਧਿਆਨ ਚ ਆਉਂਦਾ ਹੈ, ਉਹਦੇ ਬਰਾਬਰ ਵੀ ਜਿਹੜੀ ਬਣਦੀ ਕਾਰਵਾਈ ਕੀਤੀ ਜਾਊਗੀ। ਇਹ ਜਿਹੜੀ ਸਾਡੀ ਸਪੈਸ਼ਲ ਨਾਕਾਬੰਦੀ ਕੀਤੀ ਹੈ ਸਾਡੇ ਸੀਨੀਅਰ ਅਫਸਰਾਂ ਦੀ ਹਦਾਇਤਾਂ ਮੁਤਾਬਕ ਅਤੇ ਜਿਹੜੇ ਕਈ ਮਾੜੇ ਅਨਸਰ ਆ, ਉਹਨਾਂ ਤੇ ਨੱਥ ਪਾਉਣ ਦੀ ਖਾਤਰ ਜਿਹੜੇ ਇਹਨਾਂ ਦੇ ਨਾਲ ਨਾਲ ਇਹ ਵੀ ਵੇਖੀ ਜਾਣਗੇ ਜਿਹੜੇ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰਦੇ ਆ, ਉਹਨਾਂ ਦੇ ਸੰਬੰਧ ਵਿੱਚ ਵੀ ਹੈ। ਤੇ ਬਸ ਇਸ ਤੋਂ ਬਾਅਦ ਕੀ ਹੋਰ ਤੁਹਾਨੂੰ ਦੱਸੀਏ?
ਸਰ, ਇਹ ਕੋਈ ਨਸ਼ੇ ਦੇ ਰਿਲੇਟਿੰਗ ਵੀ ਕੋਈ ਇੱਥੇ ਖਬਰਾਂ ਮਿਲਦੀਆਂ ਤਾਂ ਨਾਕਾਬੰਦੀ?
ਹਾਂ, ਇਹ ਵੀ ਹੈ ਜੀ, ਸਾਨੂੰ ਮਿਲਦਾ ਰਹਿੰਦਾ ਕਿਤੇ ਨਾ ਕਿਤੇ ਕੋਈ ਬੰਦਾ, ਜੇ ਕੋਈ ਉਹੋ ਜਿਹਾ ਸਾਨੂੰ ਸਮਝ ਚ ਆਉਂਦੀ ਹੈ ਜਾਂ ਸਾਡੇ ਧਿਆਨ ਚ ਆਉਂਦਾ ਹੈ, ਉਹਦੇ ਬਰਾਬਰ ਵੀ ਜਿਹੜੀ ਬਣਦੀ ਕਾਰਵਾਈ ਕੀਤੀ ਜਾਊਗੀ। ਇਹ ਜਿਹੜੀ ਸਾਡੀ ਸਪੈਸ਼ਲ ਨਾਕਾਬੰਦੀ ਕੀਤੀ ਹੈ ਸਾਡੇ ਸੀਨੀਅਰ ਅਫਸਰਾਂ ਦੀ ਹਦਾਇਤਾਂ ਮੁਤਾਬਕ ਅਤੇ ਜਿਹੜੇ ਕਈ ਮਾੜੇ ਅਨਸਰ ਆ, ਉਹਨਾਂ ਤੇ ਨੱਥ ਪਾਉਣ ਦੀ ਖਾਤਰ ਜਿਹੜੇ ਇਹਨਾਂ ਦੇ ਨਾਲ ਨਾਲ ਇਹ ਵੀ ਵੇਖੀ ਜਾਣਗੇ ਜਿਹੜੇ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰਦੇ ਆ, ਉਹਨਾਂ ਦੇ ਸੰਬੰਧ ਵਿੱਚ ਵੀ ਹੈ। ਤੇ ਬਸ ਇਸ ਤੋਂ ਬਾਅਦ ਕੀ ਹੋਰ ਤੁਹਾਨੂੰ ਦੱਸੀਏ?
ਸਰ, ਇਹ ਕੋਈ ਨਸ਼ੇ ਦੇ ਰਿਲੇਟਿੰਗ ਵੀ ਕੋਈ ਇੱਥੇ ਖਬਰਾਂ ਮਿਲਦੀਆਂ ਤਾਂ ਨਾਕਾਬੰਦੀ?
ਹਾਂ, ਇਹ ਵੀ ਹੈ ਜੀ, ਸਾਨੂੰ ਮਿਲਦਾ ਰਹਿੰਦਾ ਕਿਤੇ ਨਾ ਕਿਤੇ ਕੋਈ ਬੰਦਾ, ਜੇ ਕੋਈ ਉਹੋ ਜਿਹਾ ਸਾਨੂੰ ਸਮਝ ਚ ਆਉਂਦੀ ਹੈ ਜਾਂ ਸਾਡੇ ਧਿਆਨ ਚ ਆਉਂਦਾ ਹੈ, ਉਹਦੇ ਬਰਾਬਰ ਵੀ ਜਿਹੜੀ ਬਣਦੀ ਕਾਰਵਾਈ ਕੀਤੀ ਜਾਊਗੀ।